ਸਵਾਗਤ ਆ ਮਿੱਤਰੋ PB29 Dhudike channel ਤੇ। ਤੇ ਬਹੁਤ ਹੀ ਸੋਹਣੀ ਅੱਜ ਆਪਾਂ ਨੀਲੀ ਰਾਵੀ ਦੀ ਝੋਟੀ ਦਿਖਾਉਣ ਲੱਗੇ ਆ। ਸੱਜਰ ਸੂਈ ਵੀ ਆ, ਮਗਰ ਕੋਹੇਨੂਰ ਦਾ ਬੱਚਾ ਵਾ। ਸਾਰੀ ਗੱਲਬਾਤ ਆਪਾਂ ਬਾਈ ਜੀ ਨਾਲ ਕਰਾਂਗੇ, ਮੁੱਲ ਵੀਡੀਓ ਦੇ ਵਿੱਚ ਆ। ਸੱਜਰ ਸੂਏ ਪਸ਼ੂ ਦਾ ਹੀ ਹੁੰਦਾ ਵੀ ਆਪਾਂ ਨੂੰ ਚੋ ਕੇ ਦੋ ਡੰਗ ਤਸੱਲੀ ਨਾਲ ਆਪਾਂ ਲਿਜਾ ਸਕਦੇ ਆ। ਥਣ ਲੇਵੇ ਦੀ ਕੁਆਲਿਟੀ ਸਾਰੀ ਚੈੱਕ ਕਰਾਵਾਂਗੇ ਆਪਾਂ। ਬਾਈ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਹੀ।
ਧੰਨਵਾਦ ਵੀਰ ਜੀ।
ਨਾਂ ਕੀ, ਪਹਿਲਾਂ ਨਾਂ ਦੱਸ ਦਿਓ ਜੀ ਆਪਦਾ ਜੀ।
ਨਾਂ ਰਾਜੂ ਹੈ ਵੀਰੇ।
ਰਾਜੂ ਬਾਈ, ਠੀਕ ਹੈ ਜੀ।
ਪਿੰਡ ਚੂੜ ਚੱਕ, ਜ਼ਿਲ੍ਹਾ ਮੋਗਾ।
ਚੂੜ ਚੱਕ ਜੀ, ਹਾਂਜੀ। ਤੇ ਬਾਈ ਜੀ ਠੀਕ ਹੈ ਜੀ।
ਇਹ ਢੁੱਡੀਕੇ ਚੂੜ ਚੱਕ। ਹਾਂ,
ਤੇ ਕਿੰਨੇ ਕੁ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ ਜੀ?
ਇਹਨੂੰ ਸੂਈ ਨੂੰ 15-16 ਦਿਨ ਹੋ ਗਏ।
15-16 ਦਿਨ ਸੂਈ ਨੂੰ ਹੋ ਗਏ, ਠੀਕ ਹੈ ਜੀ। ਤੇ ਆਪਣੇ ਇਹ ਘਰ ਦੀ ਲਿਆਂਦੀ ਹੋਈ ਤੁਸੀਂ ਜੀ?
ਨਹੀਂ, ਲਈ ਹੋਈ ਹੈ।
ਲਈ ਹੋਈ ਹੈ, ਠੀਕ ਹੈ ਜੀ।
ਹਾਂ,
ਤੇ ਬਾਈ ਮਗਰ ਇਹਦੇ ਜਿਹੜਾ ਬੱਚਾ ਇਹ ਕਿਹੜੇ ਸੀਮਨ ਦਾ?
ਇਹ ਕੋਹੇਨੂਰ ਦਾ ਵੀਰੇ। ਉਹ ਸਟਰਾ ਪਿਆ ਆਪਣੇ ਕੋਲੇ, ਜੇ ਬੰਦਾ ਤਸੱਲੀ ਕਰਨੀ ਹੋਵੇ।
ਕੋਹੇਨੂਰ ਦਾ ਜੀ।
ਉਹ ਨਾਲ ਹੀ ਹੈ ਸਟਰਾ ਵੀ।
ਚਵਾਈ ਚੁਈ ਚ ਬਾਈ ਮੱਝ ਕਿਵੇਂ ਆ ਇਹ?
ਚਵਾਈ ਚੂਈ ਚ ਬਹੁਤ ਵਧੀਆ ਬਾਈ, ਪੋਲੀ ਧਾਰ ਆ, ਵਧੀਆ ਫੈਟ ਫੂਟ ਚੰਗੀ ਆ।
ਹੂੰ ਹੂੰ
ਫੈਟ ਹੁਣੇ ਹੈਗੀ ਆ, 8-8 ਦੇ ਗੇੜ ਚ ਫੈਟ ਹੈਗੀ ਹੁਣ।
ਠੀਕ ਆ ਵੀਰੇ, ਚਲੋ ਇਹੀ ਵਧੀਆ ਹੁੰਦਾ ਹਨਾ।
ਹਾਂ, ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕਰੇ ਜੀ ਹੁਣ ਤੁਹਾਡੇ ਕੋਲੇ ਵੀਰੇ? ਜਿਵੇਂ ਹੁਣ
ਦੁੱਧ ਹੁਣ 12.5 13 ਕਿਲੋ ਹੈਗਾ ਵੀਰੇ, ਜਿਹੜਾ ਚੋਣ ਚੋਣ ਦਾ।
ਹੈਗਾ ਚੋਣ ਚੋਣ ਦਾ।
ਹਾਂ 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 ਹਾਂ
ਤੇ ਬਾਕੀ ਕੜ ਕੁੜ?
ਹਾਂ, ਕਾੜਾ ਇਹਦਾ ਦੂਜਾ ਇੱਕ ਦੋ ਦਿਨ ਹੀ ਹੋਇਆ ਇਹ ਚੱਲੇ ਨੂੰ, ਹੋਣੀ ਆ ਇਹ ਚੱਲਦਾ, ਸ਼ਾਇਦ ਦੁੱਧ ਹੋਰ ਵਧਿਆ ਵੀ ਕਿਲੋ 2 ਕਿਲੋ।
ਹੂੰ ਹੂੰ
ਤੇ ਉਹ ਆਸ ਤਾਂ ਹੈਗੀ ਆ ਵੀ ਦੁੱਧ ਵਧੂਗੀ,
ਸਹੀ ਜਣ ਦੀ 12.5 13 ਕਿਲੋ ਜੇ ਇੱਥੇ ਕਿ ਚੱਲੀ ਜਾਂਦੀ ਆ।
ਇੰਨਾ ਹੈਗਾ ਦੁੱਧ ਹੁਣ ਹੈਗਾ। ਹਾਂ ਹਾਂ, ਇੱਥੇ ਹੈਗੀ ਆ।
ਹਾਂ, ਸੱਜਰ ਸੂਏ ਪਸ਼ੂ ਦਾ ਮਿੱਤਰੋ ਇਹ ਬੜਾ ਨਜ਼ਾਰਾ ਹੁੰਦਾ ਵੀ ਜਿੰਨਾ ਦੁੱਧ ਆ ਤੁਹਾਡੇ ਭਾਂਡੇ ਤੁਹਾਡੇ ਉਹ ਸਾਹਮਣੇ ਪੈ ਜਾਣਾ ਹਨਾ।
ਹਾਂ
ਤੇ ਸੂਣ ਲੱਗੀਆਂ ਜਿਵੇਂ ਆਰਡਰ ਬਣਾ ਜਾਂਦੀਆਂ, ਆਪਾਂ 15 ਵੀ ਕਹਿ ਦਿੰਦੇ ਆ, ਕਿਉਂਕਿ ਝੋਟੀ ਆਪ ਸੁਨੱਖੀ ਬਹੁਤ ਆ ਬਾਈ। ਸੂਣ ਲੱਗੀ ਨੇ ਜਿਵੇਂ ਇਹਦੀ ਲੇਵੇ ਲੂਵੇ ਦੀ ਬਣਤਰ ਹੋਊਗੀ, ਚਾਹੇ ਤੁਸੀਂ 15-16 ਵੀ ਕਹਿ ਦਿਓ, ਕਰ ਵੀ ਆਊਗੀ ਝੋਟੀ, ਪਰ ਕੋਈ ਹਰਜ ਨਹੀਂ ਕਿ 15-16 ਦਊ ਨਾ।
ਹਾਂਜੀ,
ਥੋੜੀ ਨੂੰ ਝੋਟੀ ਨੂੰ ਆਪਾਂ ਤੋਰ ਕੇ ਜੇ ਦਿਖਾ ਦਈਏ ਤਾਂ ਜੀ।
ਹਾਂ ਠੀਕ ਆ ਬਾਈ, ਤੋਰ ਲੈਂਦੇ ਬਾਈ।
ਹਾਂ, ਮਾੜੀ ਜੀ ਤੋਰ ਦੋ, ਕਿਉਂਕਿ ਦਰਸ਼ਕਾਂ ਨੂੰ ਤੋਰਨ ਨਾਲ ਆਪਾਂ ਸਾਰੀ ਆਰਡਰ ਕੁਆਲਿਟੀ ਦੀ ਗੱਲ ਆਪਾਂ ਸਾਰੀ ਵਿੱਚ ਹੀ ਕਰ ਦਾਂਗੇ। ਦੁੱਧ ਜਿਹੜਾ 13 ਕਿਲੋ ਆ ਬਾਈ ਨੇ ਦੱਸਿਆ, ਤੇ 15 ਕੁ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਮਗਰ ਤੁਸੀਂ ਬੱਚਾ ਦੇਖ ਲਓ ਇਹਦੇ ਕੋਹੇਨੂਰ ਦਾ, ਥੋੜਾ ਜਿਹਾ ਜਗਦੀ ਆ ਝੋਟੀ, ਥੋੜਾ ਜਿਹਾ ਜਗਦੀ ਆ, ਕੋਈ ਗੱਲ ਨਹੀਂ, ਬੰਦ ਹੋਈ ਕੋਈ ਗੱਲ ਨਹੀਂ, ਆਪਾਂ ਹੀ ਦਿਖਾ ਦਿੰਦੇ ਆ। ਜਗਦੀ ਆ ਥੋੜਾ ਜਿਹਾ, ਬੱਚੇ ਦਾ ਜ਼ਿਆਦਾ ਕਰਦੀ ਆ। ਤੇ ਬੰਨ ਦਿਓ ਬਾਈ ਜੀ ਮਾੜੀ ਜੀ, ਆਰਡਰ ਕੁਆਲਿਟੀ ਦਿਖਾ ਦਿੰਦੇ ਆ ਆਪਾਂ ਦਰਸ਼ਕਾਂ ਨੂੰ, ਆਈਂ ਦਿਖਾ ਦਿੰਦੇ, ਕੋਈ ਚੱਕਰ ਨਹੀਂਗਾ।
ਕੋਈ ਨੀ ਬੰਦ ਨੀ।
ਕੋਈ ਥਣ ਕੁਆਲਿਟੀ ਆਪਾਂ ਸਾਰੀ ਦਿਖਾ ਦਿੰਦੇ ਦਰਸ਼ਕਾਂ ਨੂੰ। ਅੱਖਾਂ ਉੱਖਾਂ ਵੇਖ ਲਓ ਬਾਈ, ਪੂਰੀਆਂ ਇਹ ਹੈਗੀਆਂ। ਬੱਚੇ ਨੂੰ ਹਜੇ ਜਾਣੀ ਦੀ ਹੋਏ ਆ 15 ਦਿਨ ਸੂਈ ਨੂੰ ਮੱਝ ਨੂੰ। ਬੱਚਾ ਬਾਈ ਇਹ ਕੀ ਆ ਮਗਰ?
ਬੱਚਾ ਕੱਟਾ ਬਾਈ।
ਅੱਛਾ ਕੱਟਾ, ਕੋਹੇਨੂਰ ਦਾ ਸਟਰਾ ਪਿਆ ਹਨਾ ਆਪਣੇ ਕੋਲੇ।
ਹਾਂਜੀ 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 ਹਾਂਜੀ।
ਥਣ ਕੁਆਲਿਟੀ ਦੇਖ ਲਓ।
ਇੱਕ ਬੱਚੀ ਆ ਬਾਈ ਥਣ ਦੇ ਉੱਤੇ।
ਅੱਛਾ, ਇਹ ਜਾਣੀ ਦੀ ਮੰਨ ਲਓ ਇਹਨੂੰ ਬੱਚੀ ਕਹਿੰਦੇ ਆ ਜੀ।
ਹਾਂਜੀ ਹਾਂਜੀ।
ਇਹਦੇ ਵਿੱਚ ਕੋਈ ਦੁੱਧ ਦੁੱਧ ਜਾਂ ਹੋਰ ਕੁਛ?
ਇਹ ਚੋਂਦੇ ਧਾਰਾ ਕੱਟਾ ਚੁੰਗ ਲੈਂਦਾ, ਇੱਕ ਦੋ ਧਾਰਾਂ ਨਹੀਂ, ਉਹ ਨਹੀਂ।
ਉਹ ਨਹੀਂ ਹੈਗਾ, ਉਹ ਜਾਣੀ ਦੁੱਧ ਦੁੱਧ 'ਚ ਕੋਈ ਫਰਕ ਨਹੀਂ ਹੁੰਦਾ ਇਹਦਾ, ਕੋਈ ਨੁਕਸਾਨ ਨਹੀਂ ਹੁੰਦਾ।
ਹਾਂਜੀ, ਨਹੀਂ ਦੁੱਧ 'ਚ ਕੋਈ ਫਰਕ ਨਹੀਂ। ਹਾਂਜੀ ਹਾਂਜੀ।
ਇਹ ਸਹੀ ਗੱਲ ਆ ਬਾਈ, ਆਮ ਤੌਰ ਤੇ ਜਿਹੜੀ ਚੀਜ਼ ਹੁੰਦੀ ਹੈ ਕਈ ਵਾਰੀ ਹਨਾ ਬੰਦਾ ਲੁਕੋ ਲੈਂਦਾ ਪਰ ਜਿਹੜੀ ਚੀਜ਼ ਆ ਤੁਸੀਂ ਉਹ ਦੱਸਤੀ ਵੀ ਜਿਹੜੀ ਥਣ ਦੇ ਉੱਤੇ ਉਹ ਛੋਟੀ ਜਿਹੀ ਇੱਕ ਜਣ ਦੀ ਬੱਚੀ ਜੀ ਹੈਗੀ ਆ ਉਹ, ਤੇ ਬੱਚਾ ਜਿਹੜਾ ਕੋਹੇ ਨੂਰ ਦਾ ਮਗਰ, ਹਨਾ ਜੀ।
ਹਾਂ,
ਤੇ ਕਿਹੜੇ ਸੂਏ ਬਾਈ ਇਹ ਝੋਟੀ, ਪਤਾ ਹੀ ਕੁਛ?
ਇਹ ਤੀਜੇ ਸੂਏ ਹੈ।
ਠੀਕ ਆ ਜੀ,
ਹਾਂਜੀ, ਪਿਓਰ ਤੀਜੇ ਸੂਏ ਹੈ।
ਤੀਜੇ ਸੂਏ। ਫਿਰ ਬਾਈ ਇਹਦਾ ਮੁੱਲ ਵਾੜੀ ਆਪਾਂ ਕੀ ਕਰਦੇ ਹਾਂ?
ਇਹਦਾ ਮੁੱਲ ਵੀਰੇ 1,15,000 ਹੈ, ਦੇਣ ਲੈਣ ਵਾਲਾ ਇਹ
ਠੀਕ ਹੈ ਜੀ, ਮਾਣ ਤਾਣ ਥੋੜਾ ਬਹੁਤਾ ਜੀ।
ਬਸ ਮਾਣ ਤਾਣ ਹੀ ਹੈ ਇਹ ਚ।
ਹਾਂ ਸਹੀ।
ਹਾਂ ਜੀ।
ਤੇ ਬਾਕੀ ਦੇਖਣ ਪਰਖਣ ਨੂੰ ਮਗਰ ਬੱਚਾ ਸੱਜਰ ਸੂਈ ਆ, ਤੇ ਕੋਈ ਵੀ ਵੀਰ ਚਾਹਵਾਨ ਹੈਗਾ ਉਹ ਸੰਪਰਕ ਜ਼ਰੂਰ ਕਰ ਲਿਓ। ਬਾਈ ਜੀ ਆਪਣਾ ਫੋਨ ਨੰਬਰ ਇੱਕ ਵਾਰੀ ਤੇ ਐਡਰੈਸ ਪੂਰਾ ਜੀ।
ਪਿੰਡ ਚੂੜ ਚੱਕ ਆ ਜੀ, Dhudike ਚੂੜ ਚੱਕ, ਜ਼ਿਲ੍ਹਾ ਮੋਗਾ। ਫੋਨ ਨੰਬਰ ਹੈਗਾ 99142 46466।
ਠੀਕ ਹੈ ਜੀ, ਬਾਈ ਜੀ ਨੇ ਆਪਣਾ ਫੋਨ ਨੰਬਰ ਵੀ ਬੋਲਤਾ।
ਹਾਂਜੀ,
ਸੱਜਰ ਸੂਈ ਆ ਮਿੱਤਰੋ, ਕੋਈ ਵੀ ਚਾਹਵਾਨ ਹੋਇਆ ਬਾਈ ਨੂੰ ਫੋਨ ਕਰਕੇ ਸੰਪਰਕ ਕਰਕੇ ਪਹਿਲਾਂ ਤੁਰ ਸਕਦਾ ਵਾ, ਕਿਉਂਕਿ ਦੋ ਡੰਗ ਤੁਸੀਂ ਚੋ ਕੇ ਵੀ ਦੇਖ ਸਕਦੇ ਹੋ। ਬੱਚੇ ਦੇ ਕਰੈਕਟਰ ਪੱਖੋਂ ਦੇਖਣਾ ਵਧੀਆ ਅੱਖਾਂ ਵਾ, ਨਾਸ ਗੁਲਾਬੀ ਹੈ ਇੱਕ ਪਾਸੇ ਦੀ, ਜਿਹੜੀ ਜੀਭ ਹੈਗੀ ਉਹ ਜੀ ਗੁਲਾਬੀ, ਜੀਭ ਵੀ ਗੁਲਾਬੀ।
ਪੂਰੀਆਂ ਵਾ। ਗੁਲਾਬੀ।
ਕਰੈਕਟਰ ਆਪਾਂ ਪੈਰਾਂ ਦੇ ਵੀ ਦਿਖਾ ਦਿੰਦੇ ਬੱਚੇ ਦੇ, ਪੂਰੇ ਵਧੀਆ ਕਰੈਕਟਰ ਦੇ ਵਿੱਚ ਆ ਕੋਹੇ ਨੂਰ ਦਾ। ਤੇ ਸਾਰੀ ਝੋਟੀ ਵੇਖ ਲਓ। ਜਿਉਂਦੇ ਵਸਦੇ ਰਹੋ ਮਿੱਤਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਚੰਗੇ ਪਸ਼ੂ ਦੀ ਭਾਲ 'ਚ ਫਿਰਦੇ ਹੋਏ ਉਹਦਾ ਜਿਹੜਾ ਆਪਾਂ ਭਲਾ ਕਰ ਸਕੀਏ। ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਆ ਦੋਸਤੋ।